ਆ ਬਈ ਭੀਮਾ ਕੱਲੂ ਦੱਸੋ ਤੁਹਾਨੂੰ ਕੀ ਕਸ਼ਟ ਹੈ ਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ ਮਹਾਰਾਜ ਜਿਹੜੀ ਆਹ ਇਹ ਗੱਲ ਦੱਸਣ ਲੱਗੇ ਆ ਉਹ ਬਹੁਤ ਵੱਡੀ ਹੈ ਸਾਡਾ ਇਹ ਮੂੰਹ ਮਹਾਰਾਜ ਬਹੁਤ ਛੋਟਾ ਹੈ ਉਹ 부ਜਾਰਤਾ ਨਾ ਪਾਓ ਅੱਛਾ ਸਿੱਧੀ ਤਰ੍ਹਾਂ ਦੱਸੋ ਮਾਜ਼ਰਾ ਕੀ ਹੈ ਮਹਾਰਾਜ ਜਦੋਂ ਤੁਸੀਂ ਯਾਤਰਾ ਤੇ ਬਾਹਰ ਗਏ ਸੀ ਮੁਹੱਲਾ ਚ ਇੱਕ ਫਕੀਰ ਆਇਆ ਸੀ ਇੱਕ ਫਕੀਰ ਆਇਆ ਸੀ ਮਹਾਰਾਜ ਉਸ ਫਕੀਰ ਦੇ ਰੂਪ ਕਲੀਨਾਲ ਪਤਾ ਨਹੀਂ ਕੀ ਵਿਚਾਰ ਉਸ ਕੀਰ ਦੇ ਰੂਪ ਕਲੀਨਾਲ ਬਾਤਾਂ ਲੱ ਮੈਂ ਤੋ ਸਮਝਿਆ ਨਹੀਂ ਮਹਾਰਾਜ ਰੂਪ ਕਲੀਨਾਲ ਸਾਨੂੰ ਬੁਲਾਇਆ ਤੇ ਹੁਕਮ ਦਿੱਤਾ ਇਸ ਫਕੀਰ ਦਾ ਸਿਰ ਕਲਮ ਕਰ ਦੋ ਸਿਰ ਕਲਮ ਕਰਾ ਦਿਓ ਉਹ ਵੀ ਕਿਸੇ ਫਕੀਰ ਦਾ ਮਹਾਰਾਜ ਰੂਪ ਕਲੀਨਾਲ ਹੁਕਮ ਨਹੀਂ ਤੋੜ ਸਕਦੇ ਹਾਂ ਮਹਾਰਾਜ ਰੂਪ ਕਈਵੇ ਕਹਿੰਦੇ ਅਸੀਂ ਉਸ ਫਕੀਰ ਦਾ ਸਿਰ ਕਲਮ ਕਰ ਦਿੱਤਾ ਪਤਰੀ ਜੀ ਜੋ ਹੁਕਮ ਹੈ ਰਾਜ ਜਾਓ ਤੇ ਵੀ ਰੂਪਕਲੀ ਨੂੰ ਦਰਬਾਰ ਚ ਬੁਲਾ ਕੇ ਲਿਆਓ ਮਹਾਰਾਜ ਸੇਜਾਦੀ ਰੂਪਕਲੀ ਦਰਬਾਰ ਵਿੱਚ ਹਾਜ਼ਰ ਹੈ ਪਿਤਾ ਜੀ ਤੁਸੀਂ ਮੈਨੂੰ ਯਾਦ ਕੀਤਾ ਜੇ ਵੀ ਰੂਪਕਲੀ ਇਹ ਮੈਂ ਕੀ ਸੁਣ ਰਿਹਾ ਹਾਂ ਕੀ ਗੱਲ ਹੋਈ ਪਿਤਾ ਜੀ ਕੱਲ ਤੂੰ ਕਿਸੇ ਫਕੀਰ ਦਾ ਸ਼ਿਰ ਵੀ ਕਲਮ ਕਰਵਾਇਆ ਹਾਂ ਪਿਤਾ ਜੀ ਮੈਂ ਸ਼ਿਰ ਕਲਮ ਕਰਵਾਇਆ ਪਰ ਉਹ ਕੋਈ ਫਕੀਰ ਨਹੀਂ ਸੀ ਫਕੀਰ ਦੇ ਪੇਸ ਵਿੱਚ ਲੁਕਿਆ ਸ਼ੈਤਾਨ ਸੀ ਉਸਨੇ ਕੀ ਜੁਲਮ ਕੀਤਾ ਸੀ ਜੋ ਉਸ ਨੂੰ ਮੌਤੀ ਦਾ ਸੁਣਾਈ ਪਿਤਾ ਜੀ ਉਹ ਮੇਰੇ ਕੋ ਪਿੱਖਿਆ ਲੈਣ ਆਇਆ ਸੀ ਤੇ ਇਸ਼ਕ ਦੀਆਂ ਦੁਰ ਰਤੀਆਂ ਦੀ ਪਿੱਖਿਆ ਮੰਗਦਾ ਸੀ ਇਸ਼ਕ ਦੀਆਂ ਦੁਰ ਰਤੀਆਂ ਦੀ ਪਿੱਖਿਆ ਜੀ ਪਿਤਾ ਜੀ ਤੁਸੀਂ ਦੱਸੋ ਇਹ ਵੀ ਕੋਈ ਪਿੱਖਿਆ ਹੋਈ ਉਨਾਂ ਲਈ ਉਸਨੇ ਇਹ ਜ਼ਿੱਦ ਕੀਤੀ ਸੀ ਕਿ ਮੈਂ ਪਿੱਖੇ ਲੈ ਕੇ ਹੀ ਜਾਵਾਂਗਾ ਨਹੀਂ ਤਾਂ ਨਹੀਂ ਜਾਵਾਂਗਾ ਤੇ ਤੂੰ ਉਸ ਦਾ ਸਿਰ ਕਲਮ ਕਰਵਾ ਦਿੱਤਾ ਜੀ ਪਿਤਾ ਜੀ ਪਿਤਾ ਜੀ ਉਸ ਫਕੀਰ ਦੀ ਆਖਰੀ ਇੱਛਾ ਮੁਤਾਬਿਕ ਉਸ ਦਾ ਸਿਰ ਕਲਕੋਟਰੀ ਵਿੱਚ ਰੱਖਿਆ ਹੈ ਤੇ ਉਸ ਦਾ ਬਾਕੀ ਸਰੀਰ ਕਿੱਥੇ ਹੈ ਉਸ ਨੇ ਬਾਕੀ ਸਰੀਰ ਦੇ ਗੋਸ਼ਟ ਨੂੰ ਇੱਕ ਭਰੇ ਬਾਜ਼ਾਰ ਵਿੱਚ ਵੇਚ ਕੇ ਆਇਆ ਹੈ ਕਿਉਂ ਫਕੀਰ ਦਾ ਗੋਸ਼ਟ ਇਹ ਕਿਹੜਾ ਬਾਜ਼ਾਰ ਵਿੱਚ ਨਹੀਂ ਮਹਾਰਾਜ ਦਾ ਫਿਰ ਕਿੱਥੇ ਹੈ ਵਾਲੇ ਕੁ ਮਹਾਰਾਜ ਮਹਾਰਾਜ ਤੇਰਾ ਗੋਸਤ ਹੈ ਬਿਜਾਰ ਵਿੱਚ ਵੇਚਣ ਗਏ ਤੇ ਪਤਾ ਕੀ ਹੋਇਆ ਮਹਾਰਾਜ ਇਹ ਗੋਸਤ ਆਪ ਬੋਲ ਪੈਂਦਾ ਹੈ ਕਿ ਇਹ ਕਹਿੰਦਾ ਤਾਜ਼ਾ ਗੋਸਤ ਲਓ ਤਾਜ਼ਾ ਗੋਸਤ ਲਓ ਇਹ ਕਿਵੇਂ ਹੋ ਸਕਦਾ ਹੈ ਬੇਟੀ ਰੂਪਕਲੀ ਤੂੰ ਬਹੁਤ ਵੱਡਾ ਗੁਨਾਹ ਕੀਤਾ ਹੈ ਉਸ ਦੀ ਉਸਤਾਨ ਫਕੀਰ ਨਹੀਂ ਸੀ ਉਹ ਤੇ ਖੁਦਾ ਦਾ ਭੇਜਿਆ ਹੋਇਆ ਇੱਕ ਫਰਿਸ਼ਤਾ ਸੀ ਫਰਿਸ਼ਤਾ ਕਿੱਥੇ ਆ ਉਸ ਦਾ ਪਿਤਾ ਜੀ ਉਸ ਫਕੀਰ ਦੀ ਆਖਰੀ ਕੋਇਸ਼ ਮੁਤਾਬਿਕ ਉਸ ਦਾ ਸਰ ਕਲਕੋਟਰੀ ਵਿੱਚ ਰੱਖਿਆ ਹੈ ਤੇ ਜਾਓ ਉਸ ਫਕੀਰ ਦੇ ਗੋਸ਼ਤ ਨੂੰ ਵੀ ਕਾਲ ਕੋਠਲੀ ਵਿੱਚ ਫਿਰਦੇ ਨਾਲ ਹੀ ਰੱਖ ਦਿਓ ਠੀਕ ਹੈ ਪਿਤਾ ਜੀ ਤੁਸੀਂ ਠੀਕ ਕਰਦੇ ਹੋ ਬੇਟੀ ਰੂਪਕਲੀ ਤੁਸੀਂ ਵੀ ਜਾਓ ਕਿ ਕਾਲ ਕੋਠੀ ਦੇ ਬਾਹਰ ਬੈਠ ਕੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗੋ ਯਾ ਮੇਰੇ ਪਰਵਰਿਸ਼ਦਾਰ ਮੇਰੀ ਬੱਚੀ ਦੇ ਗੁਨਾਹਾਂ ਨੂੰ ਮਾਫ ਕਰੀਂ ਉਹ ਭੁੱਲਣ ਹਾਰ ਏ ਤੇ ਤੂੰ ਬਖਸ਼ਣ ਹਾਰ ਏ ਚਲੋ ਬੇਟੀ ਮੈਂ ਵੀ ਤੁਹਾਡੇ ਨਾਲ ਚਲਦਾ ਹਾਂ